ਹਾਂਜੀ ਹਾਂਜੀ ਚਲੋ ਠੀਕ ਹੈ ਹੁਣ ਚਲੀ ਸੰਤਾ ਕੀ ਕਾਰੇ ਜੇ ਆਪ ਖਲੋਇਆ ਹਰ ਕੰਮ ਕਰਾਵਣ ਆਇਆ ਰਾਮ ਹਰ ਕੰਮ ਕਰਾਵਣ ਆਇਆ ਰਾਮ ਤਰਤ ਸੁਹਾਵੀ ਕਾਲ ਸੁ अृ सुहावी काल सुहा विच अमृत जल छाया राम विच अमृत जल छाया राम संतांकारोया हर कन कर ਹਰ ਕੰਮ ਨਾ ਤੇਲਾ ਬਣਿਆ